ਖੇਤਾਂ ਵਾਲੇ ਹੀ ਆ, ਖੇਤਾਂ 'ਚ ਰਹਿ ਕੇ ਖੁਸ਼ ਹੈ।
ਚਕਾਚੌਂਧ ਨਹੀਂ ਪਸੰਦ?
ਨਾ, ਘੱਟ ਹੈ।
ਅੱਛਾ।
ਚਕਾਚੌਂਧ ਵੀ ਕਿੰਨਾ ਕੁ ਚਿਰ ਪਸੰਦ ਕਰੋਗੇ ਤੁਸੀਂ?
ਹੂੰ।
ਅਲਟੀਮੇਟਲੀ ਤਾਂ ਰੂਟਸ 'ਤੇ ਆਉਂਦਾ ਬੰਦਾ। ਹੁਣ ਬਾਪ ਦਾਦੇ ਵੀ ਸਾਡੇ, ਪਹਿਲਾਂ ਸਾਡਾ ਟਰਾਂਸਪੋਰਟ ਦਾ ਕੰਮ ਸੀ, ਪਰ ਜਦੋਂ ਫਿਰ ਬਜ਼ੁਰਗ ਉੱਥੋਂ ਆਉਂਦੇ ਸੀ, ਫਿਰ ਕਈ ਕਈ ਮਹੀਨੇ ਇੱਥੇ ਰਹਿ ਕੇ ਜਾਂਦੇ, ਫਿਰ ਖੇਤਾਂ 'ਚ ਰਹਿੰਦੇ ਸੀ।
ਹਾਂ। ਤੇ ਫਿਰ ਅੱਗੇ ਤੋਰੀ ਨਹੀਂ ਕਿਸੇ ਨੇ ਰੀਤ ਫਿਰ?
ਫਿਰ ਇਹ ਗਾਉਣ ਦਾ ਕੀੜਾ ਸੀ ਨਾ,
<laughs>
ਨਾ ਗਾਉਂਦੇ ਫਿਰ ਟਰੱਕ ਹੀ ਚਲਾਉਣਾ ਸੀ।
ਫਿਰ ਟਰੱਕ ਹੀ ਚਲਾਉਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਹੋ?
ਨਜ਼ਾਰੇ ਨਜ਼ਾਰੇ।
ਇੱਥੇ ਮਾਹੌਲ ਵੀ ਤੁਸੀਂ ਇੱਕ ਨੰਬਰ ਰੱਖਿਆ, ਮਜ਼ਾ ਆਇਆ ਇੱਥੇ ਆ ਕੇ ਉੱਦਾਂ।
ਅਸੀਂ ਖੇਤਾਂ ਵਾਲੇ ਹੀ ਹਾਂ, ਖੇਤਾਂ 'ਚ ਰਹਿ ਕੇ ਖੁਸ਼ ਹਾਂ।
ਹਾਂ, ਖੇਤਾਂ ਦੇ ਵਿੱਚ ਵੀ ਫਿਰ ਤੁਸੀਂ ਮਤਲਬ ਆਪਣੀ ਮਰਜ਼ੀ ਨਾਲ ਹੀ ਕੀਤਾ ਸਾਰਾ ਕੁਛ।
ਹਾਂ ਹਾਂ, ਇਹ ਦੁਨੀਆ ਵਧੀਆ ਦੁਨੀਆ ਹੈ, ਇਹਨੂੰ ਇਹਨੂੰ ਕਹਿੰਦੇ ਸਾਦਗੀ ਵਾਲੀ ਜ਼ਿੰਦਗੀ।
ਚਕਾਚੌਂਧ ਨਹੀਂ ਪਸੰਦ?
ਨਾ, ਘੱਟ ਹੈ।
ਅੱਛਾ।
ਚਕਾਚੌਂਧ ਵੀ ਕਿੰਨਾ ਕੁ ਚਿਰ ਪਸੰਦ ਕਰੋਗੇ ਤੁਸੀਂ?
ਹੂੰ।
ਨਾ, ਅਲਟੀਮੇਟਲੀ ਤਾਂ ਰੂਟਸ 'ਤੇ ਆਉਂਦਾ ਬੰਦਾ।
ਹੂੰ।
ਹਾਂ, ਹੁਣ ਬਾਪ ਦਾਦੇ ਵੀ ਸਾਡੇ, ਪਹਿਲਾਂ ਸਾਡਾ ਟਰਾਂਸਪੋਰਟ ਦਾ ਕੰਮ ਸੀ, ਪਰ ਜਦੋਂ ਫਿਰ ਬਜ਼ੁਰਗ ਉੱਥੋਂ ਆਉਂਦੇ ਸੀ, ਫਿਰ ਕਈ ਕਈ ਮਹੀਨੇ ਇੱਥੇ ਰਹਿ ਕੇ ਜਾਂਦੇ, ਫਿਰ ਖੇਤਾਂ 'ਚ ਰਹਿੰਦੇ ਸੀ।
ਹਾਂ। ਅੱਛਾ।
ਹਾਂ, ਕੋਈ ਪਿੰਡਾਂ ਵਾਲੇ ਦੋ ਹੀ ਵਪਾਰ ਹੁੰਦੇ ਸੀ ਪਹਿਲਾਂ ਵੀ, ਜਾਂ ਖੇਤੀਬਾੜੀ ਜਾਂ ਟਰਾਂਸਪੋਰਟ।
ਫਿਲਮ ਹੂੰ। ਹਾਂ।
ਤੋ ਸਾਡਾ ਫਿਰ ਪਰਿਵਾਰ ਆਇਆ ਸੀ ਥੋੜ੍ਹਾ, ਸਾਡਾ ਇਕੱਠਾ ਪਰਿਵਾਰ ਸੀ, ਅੱਧੇ ਉੱਥੇ ਚਲੇ ਜਾਂਦੇ ਸੀ ਕਲਕੱਤੇ, ਅੱਧੇ ਇੱਥੇ ਆ ਜਾਂਦੇ ਸੀ।
ਟਰਾਂਸਪੋਰਟ ਦਾ ਚੰਗਾ ਖੁੱਲ੍ਹਾ ਕੰਮ ਸੀਗਾ।
ਆਫਟਰ ਹਾਂ, ਆਜ਼ਾਦੀ ਤੋਂ ਥੋੜ੍ਹਾ ਚਿਰ ਬਾਅਦ ਹੀ ਸਾਡੇ ਦਾਦੇ ਚਲੇ ਗਏ ਸੀ।
ਅੱਛਾ।
ਉਹਨਾਂ ਨੇ ਬਹੁਤ ਮਿਹਨਤ ਕਰੀ ਹੈ। ਸਾਡਾ ਸਾਡੇ ਇਲਾਕੇ ਦੇ ਬਹੁਤ ਲੋਕ ਉਹ ਤੋਂ ਬਾਅਦ ਹੀ ਟਰੱਕਾਂ 'ਚ ਆਇਆ ਕਲਕੱਤੇ, ਪਹਿਲਾਂ ਸਾਡੇ ਬਜ਼ੁਰਗ ਗਏ ਸੀ।
ਹੂੰ। ਇਹ ਮਤਲਬ ਉਹ ਪਿਰਤ।
ਦੋ ਪਰਿਵਾਰ ਸੀ ਸਾਡੇ ਪਿੰਡ, ਉਹ ਵੀ ਸਾਡੇ ਸ਼ਰੀਕੇ 'ਚੋਂ ਸੀ, ਠਾਕਰ ਸਿੰਘ ਉਹਨਾਂ ਦਾ, ਇੱਕ ਸਾਡੇ ਦਾਦੇ ਸੀ।
ਹੂੰ। ਅੱਛਾ। ਹੂੰ। ਤੇ ਫਿਰ ਅੱਗੇ ਤੋਰੀ ਨਹੀਂ ਕਿਸੇ ਨੇ ਰੀਤ ਫਿਰ?
ਫਿਰ ਇਹ ਗਾਉਣ ਦਾ ਕੀੜਾ ਸੀ ਨਾ,
<laughs>
ਨਾ ਗਾਉਂਦੇ ਫਿਰ ਟਰੱਕ ਹੀ ਚਲਾਉਣਾ ਸੀ।
ਫਿਰ ਟਰੱਕ ਹੀ ਚਲਾਉਣਾ ਸੀਗਾ।
ਹਾਂ, ਨਹੀਂ ਬਿਜ਼ਨਸ ਤਾਂ ਬਹੁਤ ਵਧੀਆ ਸੀ, ਹੁਣ ਟਰੱਕਿੰਗ ਬਿਜ਼ਨਸ ਉਸ ਤਰ੍ਹਾਂ ਰਿਹਾ ਹੀ ਨਹੀਂ।
ਹਾਂ।
ਕਾਰਪੋਰੇਟ ਆ ਗਿਆ ਇੱਧਰ ਵੀ, ਕਾਰਪੋਰੇਟ ਨੇ ਹੁਣ ਕੀ ਕੀਤਾ ਵੀ ਉਹ ਇਕੱਠੇ ਟਰੱਕ ਚੱਕ ਲਏ ਨੇ, ਇਹ ਲੌਬੀਜ਼ ਬਣ ਗਈਆਂ, ਉਹ ਆਮ ਬੰਦੇ ਲਈ ਫਿਰ ਰਹਿੰਦਾ ਨਹੀਂ ਕੰਮ।
ਹੂੰ। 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 ਹੁਣ ਤਾਂ ਗ
ਉਹ ਉਦੋਂ ਉਦੋਂ ਬਹੁਤ ਕੰਮ ਹੁੰਦਾ ਸੀ ਟਰੱਕਾਂ ਦਾ। ਉਦੋਂ ਤਾਂ ਲਾਟ ਸਾਡੇ ਪਿੰਡ, ਬਾਅਦ 'ਚ ਤਾਂ ਸਾਡੇ ਪਿੰਡ ਬਹੁਤ ਪਰਿਵਾਰਾਂ ਨੇ ਮਤਲਬ ਕਲਕੱਤੇ ਕੰਮ ਕਰ ਲਿਆ ਸੀ, ਕੁਛ ਨੇ ਮੇਰਠ ਕਰ ਲਿਆ ਸੀ।
ਹੂੰ।
ਫਿਰ ਦੀਵਾਲੀ 'ਤੇ ਸਾਰੇ ਪਿੰਡ 'ਚ ਟਰੱਕ ਹੀ ਟਰੱਕ ਹੁੰਦੇ ਸੀ। ਹਾਂ, ਉਹ ਤੋਂ ਬਾਅਦ ਫਿਰ ਕੀ ਹੋ ਗਿਆ ਨਾ, ਸਿਸਟਮ ਚੇਂਜ ਹੋ ਗਿਆ ਨਾ, ਫਿਰ ਬਾਹਰ ਨੂੰ ਜਾਣ ਲੱਗ ਗਏ ਸਾਡੇ ਵਾਲੇ, ਪੰਜਾਬ ਵਾਲੇ।
ਹੂੰ, ਉਦੋਂ ਤਾਂ ਗੱਲ ਵੀ। ਹਾਂ।
ਪਹਿਲਾਂ ਦੁਆਬਾ ਜਾਂਦਾ ਸੀ, ਫਿਰ ਮਾਲਵਾ, ਹੁਣ ਤਾਂ ਸਾਰੇ ਹੀ ਜਾਣ ਲੱਗ ਗਏ।
ਹੂੰ। ਸਾਰੇ ਜਾਣ ਲੱਗੇ। ਉਹ ਤਾਂ ਨਾਲੇ ਗੱਲ ਵੀ ਟਰੱਕਾਂ ਵਾਲੀ ਮਸ਼ਹੂਰ ਹੈ ਨਾ, ਕਹਿੰਦੇ ਵੀ ਗੁਹਾਟੀ ਨੂੰ ਜਾਣਾ ਤੂੰ, ਅੱਗੇ ਕਲਕੱਤੇ, ਗੁਹਾਟੀ ਨੂੰ, ਇਹ ਸਾਰੇ ਕਿਤੇ ਰੂਟ ਇਹ ਵਾਲੇ।
ਹਾਂ, ਨਹੀਂ ਗੁਹਾਟੀ ਨੂੰ ਚੱਲ ਜ਼ਿਆਦਾ ਟਰੱਕ ਕਲਕੱਤੇ ਵਾਲੇ ਗੁਹਾਟੀ ਵਾਲੇ ਪਾਸੇ ਨੂੰ ਜਾਂਦੇ ਹੁੰਦੇ ਸੀ।
ਗੁਹਾਟੀ ਵਾਲੇ ਜਾਂਦੇ ਸੀਗੇ।
ਹਾਂ, ਮਾਈਨਜ਼ ਹੁੰਦੀਆਂ ਸੀ ਨਾ ਉੱਧਰ।
ਹਾਂ।
ਹਾਂ
ਹਾਂ, ਹੁਣ ਤਾਂ ਤੁਸੀਂ ਗਾਉਣ ਤੋਂ ਬਾਅਦ ਐਕਟਿੰਗ ਵਾਲੇ ਪਾਸੇ ਵੀ ਪੂਰੀ ਧੱਕ ਪਾ ਦਿੱਤੀ ਆ। ਸੁੱਚਾ ਸੂਰਮੇ ਦੀ ਜਿਹੜੀ ਸਕਸੈਸ ਹੋਈ, ਉਸ ਤੋਂ ਬਾਅਦ ਹੁਣ ਤੁਹਾਡੀ ਸ਼ੌਂਕੀ ਸਰਦਾਰ ਆ ਰਹੀ ਹੈ ਫਿਲਮ।
ਹਾਂ, ਸੁੱਚਾ ਸੂਰਮਾ ਕਲਾਸਿਕ ਹੈ।
ਹਾਂ।
ਜਿੱਦਾਂ ਫਿਲਮਾਂ ਦੇ ਵੀ ਵਿੰਗ ਹੁੰਦੇ ਨਾ, ਕੁਛ ਮੋਡਰੇਟ ਹੋ ਜਾਂਦੀਆਂ, ਕੁਛ ਕਲਾਸਿਕ ਹੋਰ ਨਿਬੜਦੀਆਂ।
ਹਾਂ।
ਜਿਹੜੇ ਸਾਡੇ ਅਤੀਤ ਨਾਲ ਜੁੜੀਆਂ ਹੁੰਦੀਆਂ ਉਹ ਫਿਲਮਾਂ ਘੱਟ ਬਣਦੀਆਂ ਥੋੜ੍ਹੀਆਂ ਜਿਹੀਆਂ, ਪਰ ਇਹ ਦਸਤਾਵੇਜ਼ ਹੈ, ਹੋਣੀਆਂ ਚਾਹੀਦੀਆਂ।
ਹਾਂ। ਉਹ ਤਾਂ ਮੈਨੂੰ ਲੱਗਦਾ ਵੀ ਤੁਸੀਂ ਤਾਂ ਬੜੇ ਸ਼ੌਂਕ ਨਾਲ ਉਹ ਫਿਲਮ ਕੀਤੀ ਜਿਹੜੀ ਸੁੱਚਾ ਸੂਰਮਾ, ਉਹ ਤਾਂ ਢੁੱਕਦੀ ਵੀ ਸੀਗੀ ਵੀ ਜਿਵੇਂ ਤੁਹਾਡਾ ਟਰੈਕਟਰ।
ਜੀ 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 ਜੀ। ਅਮਿਤੋਜ, ਹਾਂ, ਅਮਿਤੋਜ ਦਾ ਇਹ ਰੰਗ ਹੈ। ਮੈਂ ਉਹਨੂੰ ਅਕਸਰ ਕਹਿਣਾ ਹੁੰਦਾ ਵੀ ਜਦੋਂ ਵੀ ਭਵਿੱਖ 'ਚ ਕੋਈ ਫਿਲਮ ਬਣਾਉਣੀ ਤਾਂ ਇਸ ਰੰਗ ਦੀ ਉਹ ਕਰਤਾ, ਉਹਦੇ ਨਾਲ ਤਾਲਮੇਲ, ਕਿਉਂਕਿ ਸਾਡੀ ਮਿੱਤਰਤਾ ਵੀ ਬੜੀ ਗੂੜ੍ਹੀ ਹੈ, ਪੁਰਾਣੀ ਹੈ, ਉਹ ਸੌਖਾ ਹੋ ਜਾਂਦਾ ਕੰਮ।
ਹਾਂ। ਹੂੰ। ਤੇ ਹੁਣ ਤਾਂ ਸ਼ੌਂਕੀ ਸਰਦਾਰ ਆ ਰਹੀ ਹੈ, ਉਹਦੇ ਵਿੱਚ ਤਾਂ।
ਹਾਂ, ਇਹ ਥੋੜ੍ਹੇ ਜਿਹੇ ਅਲੱਗ ਜ਼ੋਨ ਦੀ ਹੈ,
ਇਹ ਥੋੜ੍ਹਾ ਜਿਹਾ ਅਲੱਗ ਲੱਗਿਆ ਜਿੱਦਾਂ ਟੀਜ਼ਰ ਤੇ ਦੇਖਿਆ ਸੀ।
ਮੋਡਰੇਟ ਹੈ ਥੋੜ੍ਹੀ ਜਿਹੀ। ਹਾਂ, ਇਹ ਅਜੋਕੀ ਹੈ, ਮਤਲਬ ਅੱਜ ਦੀ ਕਹਾਣੀ ਹੈ।
ਹਾਂ, ਓਕੇ। ਇਹਦੇ ਵਿੱਚ ਫਿਰ ਜਿੰਨਾ ਕੁ ਟੀਜ਼ਰ ਸਾਨੂੰ ਸਮਝ ਆ ਰਿਹਾ ਵੀ ਉਹਦੇ ਵਿੱਚ ਪੱਗ ਦੀ ਗੱਲ ਹੋ ਰਹੀ ਹੈ, ਉੱਥੇ ਸਰਦਾਰੀ ਦੀ ਗੱਲ ਹੋ ਰਹੀ ਹੈ। ਇਹਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ, ਮੈਨੂੰ ਲੱਗਦਾ ਕਿ ਭਰਾਵਾਂ ਦੇ ਪਿਆਰ ਦੀ ਵੀ ਇੱਕ ਕਹਾਣੀ।
ਨਹੀਂ, ਹੁਣ ਸਾਰੀ ਕਹਾਣੀ ਨਹੀਂ ਮੈਂ ਤੁਹਾਨੂੰ ਦੱਸਣੀ।
<laughs>
ਇੱਕ ਇੱਕ ਇਹ ਨਾ ਇੱਕ ਇਸ ਤਰ੍ਹਾਂ ਦੀ ਕਹਾਣੀ ਹੈ ਬਈ ਇੱਕ ਇੱਕ ਬੰਦਾ ਹੈ ਜਿਹਦਾ ਬਾਪ ਦਾ ਬਾਪ ਨਹੀਂ ਰਿਹਾ, ਇੱਕ ਪਰਿਵਾਰ ਇੱਕੋ ਹੈ ਪਰ ਉਹਦੇ 'ਚ ਕਸ਼ਮਕਸ਼ ਅਤੇ ਉਹ ਰਿਸ਼ਤਿਆਂ ਦੀ ਜਿਹੜੀ ਕੜਵਾਹਟ ਹੈ, ਉਸ ਤਰ੍ਹਾਂ ਦੀ ਇਹ ਕਹਾਣੀ ਹੈ।
ਹੂੰ ਹੂੰ ਹੂੰ
ਬਟ ਪਹਿਲੀ ਜਨਰੇਸ਼ਨਾਂ ਦੀ ਕੜ ਕੜਵਾਹਟ ਹੈ ਅਤੇ ਅਗਲੀਆਂ ਦਾ ਪਿਆਰ ਬਹੁਤ ਹੈ।
ਹੂੰ
ਇਹ ਗੁਰੂ ਮੇਰੇ ਚਾਚੇ ਦਾ ਇਹਦੇ 'ਚ ਮੁੰਡਾ ਬਣਦਾ, ਉਹ ਉਹਦੇ ਨਾਲ ਬਹੁਤ ਬੌਂਡਿੰਗ ਹੈ, ਉਹ ਉਹਦੇ ਨਾਲ ਹੀ ਮਤਲਬ ਸਾਰੀ ਕਹਾਣੀ ਤੁਰਦੀ ਹੈ।
ਹੂੰ ਅੱਛਾ। ਹੂੰ ਐ ਤਾਂ ਇਹ ਵੀ ਲੱਗਿਆ ਸੀਗਾ ਵੀ ਸ਼ਾਇਦ ਇਹ
ਜਦੋਂ ਉਹ ਖਤਰੇ 'ਚ ਪੈਂਦਾ ਤਾਂ ਫਿਰ ਉਹਦੇ ਲਈ ਇਹ ਉੱਠਦਾ।
ਇਹ ਕਰੈਕਟਰ ਜਿਵੇਂ ਤੁਹਾਡਾ ਤੇ ਗੁਰੂ ਦਾ ਜਿਵੇਂ ਚਾਚੇ ਭਤੀਜੇ ਵਾਲਾ ਵੀ ਲੱਗਿਆ ਸਾਨੂੰ।
ਨਹੀਂ, ਉਹ ਚਾਚੇ ਦਾ ਮੁੰਡਾ, ਉੱਦਾਂ ਉਹ ਤਾਂ ਮੈਂ ਸ਼ੁਗਲ 'ਚ ਉਹਨੂੰ ਕਹਿ ਦਿੰਦਾ ਹੁੰਦਾ ਕਈ ਵਾਰੀ, ਜਦੋਂ ਲੱਠਰ ਗੱਲਾਂ ਕਰਦਾ ਮੇਰੇ ਨਾਲ, ਫਿਰ ਮੈਂ ਹੱਸ ਪੈਂਦਾ, ਮੈਂ ਕਿਹਾ ਤੇਰੇ ਚਾਚੇ ਦੇ ਹਾਣ ਦਾ ਮੈਂ।
<laughs> ਅੱਛਾ। <laughs>